ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ? ਮੈਂ ਤਾਂ ਉਮੀਦ ਹੈ ਤੁਸੀਂ ਠੀਕ ਹੋਵੋਗੇ। ਮੈਂ ਖਾ ਰਿਹਾ ਸੀ ਰੋਟੀ ਤੇ ਦੇਖੋ ਜੀ ਮਿਰਚ ਨਾ ਮੈਨੂੰ ਕ ਹਰੀ ਮਿਰਚ ਹੁੰਦੀ ਹੈ ਜਿਹੜੀ ਕੱਚੀ ਹੁੰਦੀ ਆ, ਮੈਨੂੰ ਉਹ ਬਾਹਲੀ ਪਸੰਦ ਹੈ ਖਾਣ 'ਚ। ਮੈਂ ਇੱਦਾਂ ਹੀ ਖਾਂਦਾ ਗਾ। ਹੁੰਦੀ ਭਲਾ ਕੌੜੀ ਆ, ਪਰ ਮਜ਼ੇ ਬਹੁਤ ਆਉਂਦੇ ਖਾਣ 'ਚ। ਮੈਂ ਹੁਣ ਬਚਪਨ ਤੋਂ ਹੀ ਇਹ ਖਾਂਦਾ ਆ ਰਿਹਾ, ਫਿਰ ਮੈਨੂੰ ਤਾਂ ਮਿਰਚ ਲੱਗਣੀ ਹਟ ਗਈ। ਜਿਹਨੂੰ ਜਿਹਨੂੰ ਕੱਚੀ ਮਿਰਚ ਖਾਣੀ ਪਸੰਦ ਆ, ਕਮੈਂਟ 'ਚ ਜ਼ਰੂਰ ਦੱਸਿਓ। ਤੇ ਬਾਕੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ ਦੋਸਤੋ। ਕੱਲ੍ਹ ਨੂੰ ਮੈਂ ਜਾਣਾ ਰੇਸਾਂ ਵਿੱਚ। ਕੱਲ੍ਹ ਨੂੰ ਸਾਡੇ ਰੇਸਾਂ ਹੈ ਸਕੂਲ ਵਿੱਚ ਤੇ ਮੈਂ ਜਾਣਾ ਰੇਸਾਂ ਵਿੱਚ।
ਲਾਈਵ 'ਚ ਸਾਰੇ ਜਾਣੇ ਕਮੈਂਟ ਜ਼ਰੂਰ ਸ਼ੇਅਰ ਕਰੋ।